ਕੱਲ ਹੀ ਮੈਂ ਲੁਧਿਆਣੇ ਗਿਆ 500 ਕਰੋੜ ਰੁਪਇਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇਨਸਪੈਕਸ਼ਨ ਕਰਕੇ ਆਏ ਹਾਂ ਇਸ ਤਰੀਕੇ ਦਾ ਯਾ ਤੁਸੀਂ ਬਹੁਤ ਥੋੜੇ ਕੈਮਰੇ ਕਵਰ ਕੀਤੇ ਹੋਣਗੇ 462 ਕਰੋੜ ਰੁਪਇਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ ਤੁਸੀਂ ਹਨਾਨ ਹੋਵੋਗੇ ਜਿਹੜਾ ਦੋ ਸਾਈਡਾਂ ਐ ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ ਇਧਰੋਂ ਆ ਚੰਡੀਗੜ੍ਹ ਐਡੀ ਵੱਡੀ ਸਪੇਸ ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ ਜਿਹੜਾ ਇਧਰੋਂ ਤਾਂ ਰਾਹ ਆ ਰਿਹਾ ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਜੀ ਕੀ ਨਾਮ ਦਾ ਕਲਾਗ੍ਰਾਮ ਕਲਾਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ ਉਹ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਐ ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ ਤਕਰੀਬਨ G+3 ਸਟੇਸ਼ਨ ਇਹਦੀ ਬਿਲਡਿੰਗ ਹੈ। ਤੁਸੀਂ 60 ਮੀਟਰ ਬਾਈ 42 ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ ਤੇ 30 ਲਿਫਟਾਂ ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਬਹੁਤ ਵੱਡੀ ਤਬਦੀਲੀ ਆ ਗਈ। 30 ਲਿਫਟ ਜਿਹੜੀਆਂ ਨੇ ਉਹ ਪੂਰੇ ਲੱਗ ਰਹੀ। ਤੇ ਤਕਰੀਬਨ ਦੋ ਐਫਬੀਸ ਜਿਹੜੇ 12 12 ਮੀਟਰ ਦੇ ਆ ਤੁਸੀਂ ਆਮ ਤੌਰ ਤੇ ਮੇਰੇ ਪਹਿਲਾਂ ਜਿਹੜਾ ਬਣਿਆ ਉਹ 6 ਮੀਟਰ ਦਾ 12 12 ਮੀਟਰ ਦੇ ਤੇ ਜਿਹੜਾ ਦੋਨੋਂ ਨੂੰ ਪੰਚਕੂਲੇ ਸਾਈਡਲ ਤੇ ਚੰਡੀਗੜ੍ਹ ਸਾਈਡ ਵਾਲੇ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ ਜਿਹਨੂੰ ਉਹ ਤਕਰੀਬਨ 72 ਫੁੱਟ ਬਾਏ ਬ ਮੀਟਰ ਬਾਏ 80 ਮੀਟਰ ਕੰਕੋਰਸ ਨੂੰ ਕਹਿੰਦੇ ਆ ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ ਉਹ ਰੈਕ ਨੂੰ ਦੋਨੋਂ ਬਿਲਡਿੰਗਾਂ ਨੂੰ ਜੋੜਿਆ ਗਿਆ ਤੇ ਉਹ ਜਿਹੜਾ ਕਨਕੋਰਸ ਹੋਏਗਾ 72x80 ਮੀਟਰ ਦਾ ਉਹਦੇ ਵਿੱਚ ਉੱਤੇ ਜਿਵੇਂ 에어ਪੋਰਟ ਤੇ ਤੁਸੀਂ ਵੇਖਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ 뷰 ਹੋਣਗੇ ਇੱਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ ਇੱਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਨੂੰ ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਡਿਜੀਟਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ ਉੱਥੇ ਅਲੱਗ-ਅਲੱਗ ਥੋੜੇ ਟੀਵੀ ਲੱਗੇ ਹੋਣਗੇ ਵੋਲਡ ਕਲਾਸ ਚੇਅਰਸ ਜਿਹੜੀਆਂ ਇਹਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣੀਆਂ ਜਿਹੜਾ ਦੋਨਾਂ ਨੂੰ ਜੋੜੇਗੀ ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ ਜਿੱਦਾਂ ਟਾਈਮ ਆ ਨਾਲ ਹੀ ਤੁਸੀਂ ਦੇਖਿਆ ਸੀ ਰਟਾਇਰਿੰਗ ਰੂਮ ਜਿਹੜੇ ਬਣ ਰਹੇ ਆ ਜਿਵੇਂ ਕੋਈ ਸਿਮਲਾ ਗਿਆ ਏ ਸਮਝੋ ਕੋਈ ਮਨਾਲੀ ਗਿਆ ਏ ਘੁੰਮਣ ਉਹ ਵਾਪਸ ਚਾਹ ਚੰਡੀਗੜੀ ਰਹਿ ਰਿਹਾ ਚੰਡੀਗੜ 12 ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਏ 12 ਵਜੇ ਹੋਟਲ ਜਿੱਥੇ ਉਹ ਰਹਿ ਰਿਹਾ ਤੇ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ ਉਹਦੇ ਕੋਲ ਵਿੱਚ 2 ਘੰਟੇ 3 ਘੰਟੇ 4 ਘੰਟੇ ਦਾ ਟਾਈਮ ਆ ਤੇ ਉਹ ਆ ਕੇ ਟੈਕ ਬਾਟਰੀ ਜਿਹੜੀਆਂ ਨੇ ਸਾਡੀਆਂ ਤਕਰੀਬਨ ਇਹ ਕਪੈਸਿਟੀ ਹੈ ਜਿਹੜੀ ਉਹ 20 ਬੈਡ ਦੀ ਹੋਊਗੀ ਉਹਦੇ ਵਿੱਚ ਆਨਲਾਈਨ ਕਿਸੇ ਦੇ ਹੱਥ ਨਹੀਂ ਹੋਏਗਾ ਸਿਰਫ ਆਨਲਾਈਨ ਜਿਵੇਂ ਟਿਕਟ ਕਰਵਾਉਂਦੇ ਹੋ ਉਵੇਂ ਹੀ ਅਪਾਇਰਮੈਂਟ ਸਾਹ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ ਅਕੂਪੈਂਸੀ ਆ ਉਹਦੇ ਉੱਤੇ ਉਹ ਆਪਣਾ ਰੂਮਾ ਮਾ ਜਿਵਾ ਟਾਇਰਿੰਗ ਰੂਮਾ ਬਹੁਤ ਕਰਾ ਸਕਦਾ ਜੇ 2 ਘੰਟੇ ਲਈ ਕਰਾਉਣਾ ਜਿੰਨਾ ਵੀ ਉਹਦਾ ਬਜ਼ੁਰਗ ਨੇ ਨਾਲ ਬੱਚਿਆਂ 2 ਘੰਟੇ ਲਈ ਮਿਨਿਮਮ 100 ਰੁਪਇਆ ਪ੍ਰਾਈਸ 4-5 ਘੰਟੇ ਲਈ ਕਰਾਉਣਾ ਜਿਆਦਾ 8 ਘੰਟੇ ਲਈ ਕਰਾਉਣਾ 200 ਰੁਪਇਆ ਮੈਂ ਬਿਲਕੁਲ ਏਸੀ ਵਿੱਚ ਲੱਗੇ ਹੋਏ ਨੇ 5 ਸਟਾਰਫ ਸੈਂਟਰੀ ਇਸ ਤਰੀਕੇ ਦੇ ਬਾਥਰੂਮ ਤੁਸੀਂ ਦੇਖਿਆ ਉਸ ਤੋਂ ਬਾਅਦ ਉਹ ਜਦੋਂ ਵੀ ਟ੍ਰੇਨ ਦਾ ਟਾਈਮ ਆਪਣਾ ਆਨਲਾਈਨ ਉਹਨੇ ਉਹ ਦੇਖ ਰਿਆ ਬੈਠਾ ਉਹਦੇ ਅੰਦਰ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹਦੇ ਕੋਲ ਉਹ ਆ ਕੇ ਟ੍ਰੇਨ ਚੜ ਸਕਦਾ ਉਹ ਤੋਂ ਬਾਅਦ ਉੱਤੇ 5 ਸਟਾਰ ਜਿਹੜੇ ਹੋਟਲ ਨੇ ਉਹ ਹੋਟਲ ਬਣ ਰਿਹਾ ਉੱਤੇ ਬਹੁਤ ਵਧੀਆ ਫੂਡ ਕੋਰਟ ਬਣ ਰਿਹਾ ਜਿਹੜਾ ਇਹ ਕੱਲਾ ਮਸਾਫਰ ਤਾਂ ਆਉਣਗੇ ਆਉਣਗੇ ਉਹਨਾਂ ਲਈ ਇਹ ਨਹੀਂ ਵੀ ਅੱਗੇ ਵੰਗੂ ਵਿੱਚ ਵੱਜਦੇ ਫਿਰ ਨ ਇੱਕ ਦੂਜੇ ਦੇ ਨਹੀਂ ਜਿਹੜੇ ਆਉਣ ਵਾਲੇ ਟ੍ਰੇਨ ਬੋਰਡ ਕਰਨ ਵਾਲੇ ਚੜਨ ਵਾਲੇ ਨੇ ਉਹਨਾਂ ਨੂੰ ਟੋਟਲ ਉਹਨਾਂ ਦਾ ਅਲੱਗ ਰਸਤਾ ਹੋਵੇਗਾ ਜਿਹੜੇ ਉਤਰਨ ਵਾਲੇ ਨੇ ਉਹਨਾਂ ਦਾ ਅਲੱਗ ਰਾਸਤਾ ਹੋਏਗਾ ਸੈਗਰੀਗੇਟ ਕੀਤਾ ਹੈ ਬਿਲਕੁਲ ਇੱਕ ਦੂਜੇ 'ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਏ। ਉਦੋਂ ਬਾਅਦ ਡੀਅਰ ਅਨਸਾਨ ਨੂੰ ਮੈਂ ਸਭ ਤੇ ਤੇ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਉਹ ਕਿਸ ਗੱਲ ਦੀ? ਕਿਉਂਕਿ ਉਰੇ 80 ਤੋਂ ਵੱਧ ਜਿਹੜੀਆਂ ਐ ਉਹ ਟ੍ਰੇਨ 'ਚ ਆਉਂਦੀਆਂ ਐ। ਤੇ ਸਾਨੂੰ ਜਿਹੜਾ ਬਲਾਕ ਲੈਣਾ ਪੈਂਦਾ ਬਲਾਕ ਮਤਲਬ ਉਹ ਟਰੈਕ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਐ ਵੀ ਇਹ ਦੋ ਟਰੈਕ ਜਿਵੇਂ ਛੇ ਟਰੈਕ ਚੱਲ ਰਹੇ ਆ ਉਹਦੇ ਦੋ ਅਸੀਂ ਜੀ ਉੱਤੇ ਕੰਮ ਕਰਨਾ। दिन, दस दिन कुल 10 दिन मिलदे है बहुत ओके वो जिनियां भी ट्रेन्स ने ओनु कोई इफेक्ट नहीं होन दित्ता ओ कोई ट्रेन कैंसिल नहीं कीती आगे पीछे कर ली कोई भाली रोक ली किसी तरीके ना कर ली ना रेलवे नु ਘਟਾ ਪੈਣ ਦਿੱਤਾ ਨਾ ਪੈਸੰਜਰ ਨੂੰ ਇਹ ਮੈਂ ਡੀ ਅਰੰਭ ਸਾਹਿਬ ਨੂੰ ਸਾਡੇ ਹਿਮਾਲਾ ਦੀਪ ਸਿੰਘ ਜੀ ਨੂੰ ਇਸ ਗੱਲ ਦੀ ਮੁਬਾਰਕਵਾਦ ਦਿੰਨਾ ਕਿਉਂਕਿ ਆਉਣ ਵਾਲੇ ਦਿਨਾਂ ਚ ਬਹੁਤ ਫੈਸਟੀਵਲ ਦਾ ਟਾਈਮ ਹੋਏਗਾ ਸਾਡਾ ਬੜੇ ਤਿਉਹਾਰਾਂ ਦਾ ਟਾਈਮ ਹੋਏਗਾ ਉਹਦੇ ਵਿੱਚ ਮੈਂ ਪੁੱਛ ਰਿਹਾ ਸੀ ਵੀ ਕੰਮ ਕਿਵੇਂ ਆਪਾਂ ਬਲੌਕ ਲੈ ਕੇ ਬੰਦ ਕਰਾਂਗੇ ਪਰ ਉਹਨਾਂ ਨੇ ਗਾ ਜੀ ਸਾਰਾ ਇੰਤਜ਼ਾਮ ਅਸੀਂ ਕੀਤਾ ਤੇ ਸਾਰੀ ਮੈਂ ਖਾਸ ਤੌਰ ਤੇ ਟੀਮ ਜਿਹੜੀ ਕੰਟਰੈਕਟਰ ਸਾਡੇ ਜਿਹੜੇ ਇੱਥੇ ਲੀਡ ਕਰ ਰਹੇ ਆ ਅਲਵਾਨੀਆ ਕੰਸਟਰਕਸ਼ਨ ਕੰਪਨੀ ਆ ਉਹਨਾਂ ਨੂੰ ਮੁਬਾਰਕ ਦੇਣਾ ਚਾਹੁੰਦਾ ਵੀ ਉਹਨਾਂ ਨੇ ਉਨੇ ਟਾਈਮ ਚ ਉਹ ਸਾਰਾ ਜਿਹੜਾ ਮੈਂ ਤੁਹਾਨੂੰ ਉਤਲਾ ਕਹਿ ਰਿਹਾ ਉਹ ਜਿੰਨਾ ਟਾਈਮ ਲਿਮਿਟ ਚ ਉਹ ਪੂਰਾ ਕੰਮ ਕਰ ਲਿਆ ਤੇ ਇਧਰਲੇ ਪਾਸੇ ਸਾਰੇ ਸਟਾਫ ਲਈ ਕਿਉਂਕਿ ਆਕਰ ਉਹ ਬੜਾ ਜ਼ਰੂਰੀ ਹੈ ਜਿਹੜੇ ਉਹ ਸਾਡੇ ਜਿਹੜੇ ਇਹਨੂੰ ਸਟੇਸ਼ਨ ਨੂੰ ਸਟੇਸ਼ਨ ਮੇਜਰਸ ਨੇ ਹੋਰ ਸਾਡੇ ਤੋਂ ਬੱਲੇ ਬਹੁਤ ਵੱਡੀ ਟੀਮ ਆ ਉਹਨਾਂ ਦੀ ਵੀ ਪ੍ਰੋਪਰ ਰੂਮਸ ਬਣ ਰਿਹਾ ਫਰਨੀਚਰ ਉਹਨਾਂ ਲਈ ਪ੍ਰੋਵਾਈਡ ਹੋ ਰਿਹਾ ਬੜਾ ਵਧੀਆ ਪ੍ਰਬੰਧ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਤੁਸੀਂ ਇਹ ਮੈਂ ਕਹਿ ਸਕਦਾ ਵੀ ਟੋਟਲ ਜਿਹੜਾ ਅੰਬਾਲਾ ਸਾਈਡ ਫੋਟਓਵਰ ਬ੍ਰੇਜ ਜਾਣਾ ਸਟੇਸ਼ਨ ਬਿਲਡਿੰਗ ਆ ਪੰਚਕੂਲਾ ਸਾਈਡ ਤਕਰੀਬਨ ਅਸੀਂ ਫ फेब्रुवारी 25 ਤੱਕ फेब्रुवारी 25 ਤੱਕ ਮੈਂ ਫਿਰ ਵੀ ਮੈਂ ਟਾਈਮ ਲਾਈਨ ਚ ਆਏ ਮੈਂ ਇੱਕਦਮ ਮਹੀਨਾ ਕਿਉਂਕਿ ਕੋਈ ਚੀਜ਼ ਆਉਣੀ ਰਹਿ ਜਾਂਦੀ ਹੈ ਕਈ ਵਾਰ ਕੋਈ ਚੀਜ਼ ਫਿੱਟ ਹੋਣੀ ਰਹਿ ਜਾਂਦੀ ਹੈ ਇੱਕਦਮ ਮਹੀਨਾ ਤਾਂ ਕੋਈ ਅੱਗੇ ਪਿੱਛੇ ਦਾ ਮੈਂ ਇਹਨਾਂ ਨੂੰ ਕਹ ਕਾਲੀ ਨਹੀਂ ਪਰ ਇਹ ਚੱਗਾ ਤੇ ਜਿਹੜਾ ਪੂਰਾ ਮੁਕੰਮਲ ਇਹਨਾਂ ਨੇ ਜਿਹੜਾ ਟਾਈਮ ਉਹ ਮਈ 2025 ਦਿੱਤਾ ਪਰ ਮੈਂ ਫਿਰ ਉਹਦੇ ਵਿੱਚ ਕਹਿਣਾ ਵੀ ਕੋਈ ਫਰਕ ਨਹੀਂ 2 ਮਹੀਨੇ ਵੱਧ ਲੱਗ ਜਾਣਗੇ ਇਹਨਾਂ ਨੇ ਜਿਹੜੀ ਕੰਸਟਰਕਸ਼ਨ ਕੰਪਨੀ ਆ ਜਿਹਾਂ ਉਹਨਾਂ ਨੇ ਜਿਹੜਾ ਆਪਣੇ ਡੈਡ ਲਾਈਨ ਉਹ 25 ਦਿੱਤੀ ਆ ਮਈ ਪਰ 2-3 ਮਹੀਨੇ ਕੋਈ ਮੀਡੀਆ ਇਹਦੇ ਬਾਰੇ ਹੋ ਜਾਂਦਾ ਜੀ ਆ